ਭਾਈ amritpalsingh ਜਾਂ ਫਿਰ ਸਰਬਜੀਤ ਸਿੰਘ ਖਾਲਸਾ ਦੀ ਥਾਂ ਦੇ ਉੱਤੇ ਜਸਬੀਰ ਸਿੰਘ ਰੋਡੇ ਕਿਵੇਂ ਆ ਗਏ? ਰਾਜਦੇਵ ਖਾਲਸਾ ਨੇ ਲੋਕਾਂ ਦੇ ਸਾਹਮਣੇ ਭਾਸ਼ਣ ਦਿੰਦਿਆਂ ਹੋਇਆਂ ਜਸਬੀਰ ਸਿੰਘ ਰੋਡੇ ਦਾ ਨਾਮ ਕਿਉਂ ਲੈ ਲਿਆ? ਕਿਉਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਭਤੀਜੇ ਜਿਹੜੇ ਨੇ ਜਸਬੀਰ ਸਿੰਘ ਰੋਡੇ, ਉਹ ਅਕਾਲੀ ਦਲ ਦੀ ਸੱਤਾ ਸਾਂਭਣਗੇ, ਅਕਾਲੀ ਦਲ ਦੀ ਪ੍ਰਧਾਨਗੀ ਸਾਂਭਣਗੇ? ਕਿਉਂ ਅਚਾਨਕ ਅਕਾਲੀ ਦਲ ਦੇ ਪ੍ਰਧਾਨ ਨੂੰ ਲੈ ਕੇ ਜਸਬੀਰ ਸਿੰਘ ਰੋਡੇ ਦਾ ਨਾਮ ਪ੍ਰਚਲਿਤ ਹੋ ਗਿਆ? ਕਿਉਂਕਿ ਇੱਕ ਪਾਸੇ ਬਹੁਤ ਤੀਬਰਤਾ ਦੇ ਨਾਲ ਇਹ ਮੁੱਦਾ ਉੱਭਰਦਾ ਪਿਆ ਹੈ, ਉੱਠਦਾ ਪਿਆ ਹੈ, ਭਖਦਾ ਪਿਆ, ਜਿਸ ਦੇ ਵਿੱਚ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਚਰਚਾਵਾਂ ਨੇ ਕਿ ਆਖਿਰਕਾਰ ਅਕਾਲੀ ਦਲ ਦਾ ਪ੍ਰਧਾਨ ਕੀ ਸੁਖਬੀਰ ਬਾਦਲ ਰਹਿਣਗੇ ਜਾਂ ਫਿਰ ਇਹ ਪ੍ਰਧਾਨ ਕੋਈ ਹੋਰ ਬਣਨਗੇ? ਸੁਖਬੀਰ ਸਿੰਘ ਬਾਦਲ ਦੀ ਥਾਂ ਦੇ ਉੱਤੇ ਕੌਣ ਹੈ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਬਣ ਸਕਦਾ? ਇਹ ਚਰਚਾ ਉਦੋਂ ਛਿੜੀ ਸੀ ਜਦੋਂ ਬਾਗੀ ਧੜਾ ਜਿਹੜਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਜਾਂਦਾ ਔਰ ਅਚਾਨਕ ਇੱਕ ਮੁਹਿੰਮ ਛੇੜ ਦਿੱਤੀ ਜਾਂਦੀ ਹੈ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਅਕਾਲੀ ਦਲ ਦੀ ਮੌਜੂਦਾ ਪ੍ਰਧਾਨਗੀ ਦੇ ਖਿਲਾਫ। ਉਸ ਤੋਂ ਬਾਅਦ ਚਰਚਾਵਾਂ ਚੱਲਦੀਆਂ ਰਹੀਆਂ, ਕੌਣ ਬਣੇਗਾ ਅਕਾਲੀ ਦਲ ਦਾ ਨਵਾਂ ਪ੍ਰਧਾਨ, ਕਿਹੜਾ ਲੀਡਰ ਉੱਭਰੇਗਾ ਅਕਾਲੀ ਦਲ ਦੇ ਪ੍ਰਧਾਨ ਦੇ ਬਤੌਰ, ਕਿਉਂਕਿ ਵਾਰ-ਵਾਰ ਇੱਕ ਗੱਲ ਸਾਹਮਣੇ ਆਉਂਦੀ ਰਹੀ ਕਿ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਜਿਹੜਾ ਆ ਉਹ ਅਕਾਲੀ ਦਲ ਦਾ ਕੋਈ ਪੈਰੋਕਾਰ ਨਹੀਂ ਹੈ, ਅਕਾਲੀ ਦਲ ਉਹਨਾਂ ਦੀ ਨਿੱਜੀ ਜਾਗੀਰ ਨਹੀਂ ਹੈ। ਇਹ ਗੱਲਾਂ ਬੜੀ ਵਾਰ ਸੁਣਨ ਨੂੰ ਮਿਲੀਆਂ ਨੇ ਔਰ ਜਾਇਜ਼ ਵੀ ਨੇ, ਪਰ ਇਹਦੇ ਉੱਤੇ ਗੱਲ ਇਹ ਖੜਦੀ ਸੀ, ਸਵਾਲ ਇਹ ਆਉਂਦਾ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਨਹੀਂ ਤਾਂ ਫਿਰ ਪ੍ਰਧਾਨ ਕੌਣ ਹੋਣਗੇ? ਚਰਚਾਵਾਂ ਚੱਲੀਆਂ, ਐਮਪੀ ਭਾਈ amritpalsingh, ਐਮਪੀ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਚਰਚਾਵਾਂ ਚੱਲ ਪਈਆਂ ਔਰ ਅੰਤ ਦੇ ਵਿੱਚ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਵਕੀਲ ਜਿਹੜੇ ਰਾਜਦੇਵ ਖਾਲਸਾ ਨੇ ਸਟੇਜ ਤੇ ਚੜ੍ਹ ਕੇ ਇੱਕ ਵੱਖਰੀ ਹੀ ਗੱਲ ਕਰ ਜਾਂਦੇ ਨੇ। ਜਦੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਅਕਾਲੀ ਦਲ ਦੀ ਪ੍ਰਧਾਨਗੀ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਵਾਸਤੇ ਮਖਸੂਸ ਰੱਖ ਦਿੱਤੀ ਗਈ ਹੈ, ਦੂਜੇ ਪਾਸੇ ਬਾਗੀ ਧੜਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਗੁਰਪ੍ਰਤਾਪ ਵਡਾਲਾ ਨੂੰ ਲਿਆ ਰਿਹਾ ਸੀ ਸਾਹਮਣੇ। ਉੱਥੇ ਹੀ ਚਰਚਾ ਅਚਾਨਕ ਛਿੜ ਗਈ, ਉੱਥੇ ਹੀ ਰਾਜਦੇਵ ਸਿੰਘ ਖਾਲਸਾ ਇਹ ਦਾਅਵਾ ਕਰ ਗਏ ਕਿ ਜਸਬੀਰ ਸਿੰਘ ਰੋਡੇ ਜਿਹੜੇ ਨੇ ਉਹ ਅਗਲੇ ਪ੍ਰਧਾਨ ਹੋਣੇ ਚਾਹੀਦੇ ਨੇ ਜਾਂ ਫਿਰ ਪ੍ਰਧਾਨ ਹੋਣਗੇ। ਹੁਣ ਅਚਾਨਕ ਜਸਬੀਰ ਸਿੰਘ ਰੋਡੇ ਦਾ ਨਾਂ ਕਿੱਥੋਂ ਆ ਗਿਆ? ਕਿਉਂ ਜਸਬੀਰ ਸਿੰਘ ਰੋਡੇ ਨੂੰ ਪ੍ਰਧਾਨ ਬਣਾਉਣ ਦੀਆਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ? ਆਖਿਰਕਾਰ ਇਹਦੇ ਪਿੱਛੇ ਮਨਸ਼ਾ ਕੀ ਹੈ? ਔਰ ਦੂਜੇ ਪਾਸੇ ਖਾਸ ਕਰਕੇ ਕਿਉਂਕਿ ਸਰਬਜੀਤ ਸਿੰਘ ਖਾਲਸਾ ਨੇ ਵੀ ਇਹ ਗੱਲ ਕੀਤੀ ਸੀ ਕਿ ਜੇ ਅਕਾਲੀ ਦਲ ਦੇ ਸੰਚਾਲਨ ਵਾਸਤੇ ਪੰਥ ਸੇਵਾ ਲਾਵੇਗਾ ਤਾਂ ਅਸੀਂ ਇਹ ਕਢਾ ਕੇ ਇਹ ਸੇਵਾ ਨਿਭਾਵਾਂਗੇ, ਔਰ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਉਹਨਾਂ ਦੇ ਨਾਲ ਹੋਣਗੇ। ਜਿੱਤੋਂ ਇਹ ਜ਼ਾਹਿਰ ਸੀ ਕਿਤੇ ਨਾ ਕਿਤੇ ਐਮਪੀ ਸਰਬਜੀਤ ਸਿੰਘ ਖਾਲਸਾ ਵੱਲੋਂ ਵੀ ਪ੍ਰਮਾਣਿਤ ਸੀ ਕਿ ਆਉਂਦੇ ਸਮੇਂ ਦੇ ਵਿੱਚ ਅਸੀਂ ਸੰਚਾਲਨ ਕਰ ਸਕਦੇ ਹਾਂ, ਪਰ ਉੱਥੇ ਹੀ ਆਣ ਕੇ ਹਾਲਾਤ ਕੁਝ ਹੋਰ ਹੋ ਗਏ, ਦਾਅ ਕੁਝ ਹੋਰ ਖੇਡ ਦਿੱਤਾ ਗਿਆ।
ਆਖਿਰਕਾਰ ਇਸ ਤਰ੍ਹਾਂ ਕਿਉਂ ਕੀਤਾ ਗਿਆ? ਰਾਜਦੇਵ ਖਾਲਸਾ ਤੋਂ ਹੀ ਸੁਣਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਮਨਸ਼ਾ ਕੀ ਸੀ ਔਰ ਕਿਉਂ ਇਹ ਫੈਸਲਾ ਲਿਆ ਗਿਆ। ਐਡਵੋਕੇਟ ਸਾਹਿਬ, ਤੁਸੀਂ ਇੱਕ ਗੱਲ ਆਖੀ ਹੈ ਜਿਸ ਤੋਂ ਬਾਅਦ ਇੱਕ ਪ੍ਰਚਲਨ ਚੱਲ ਗਿਆ, ਹੁਣ ਇਹ ਚਰਚਾ ਚੱਲਦੀ ਪਈ ਹੈ ਕਿ ਸੰਤ ਭਿੰਡਰਾਂ ਵਾਲਿਆਂ ਦੇ ਭਤੀਜੇ ਜਿਹੜੇ ਨੇ ਉਹਨਾਂ ਨੂੰ ਪ੍ਰਧਾਨਗੀ ਦਿੱਤੀ ਜਾਣੀ ਚਾਹੀਦੀ ਹੈ। ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਦਾ ਹੈ ਕਿ ਇਹ ਪ੍ਰਧਾਨਗੀ ਉਹਨਾਂ ਕੋਲ ਜਾਣੀ ਚਾਹੀਦੀ ਹੈ?
ਦੇਖੋ ਜੀ, ਪ੍ਰਧਾਨਗੀ ਜਿਹੜੀ ਹੈਗੀ ਹੈ, ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੋ ਰਿਹਾ ਹੈ, ਅਸਲ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਵਿੱਚ ਬਣਿਆ ਸੀ, ਉਸ ਦਾ ਰੂਪ, ਉਸ ਦੀ ਜਿਹੜੀ ਹੈ ਅਗਵਾਈ ਇੱਕ ਅਜਿਹੇ ਪਰਿਵਾਰ ਨੂੰ, ਇੱਕ ਅਜਿਹੇ ਸ਼ਖਸ ਨੂੰ, ਸ਼ਖਸੀਅਤ ਨੂੰ ਮਿਲਣੀ ਚਾਹੀਦੀ ਹੈ ਜਿਹਦਾ ਪਿਛੋਕੜ ਤੇ ਇਤਿਹਾਸ ਐਸਾ ਹੋਵੇ ਜਿਹੜਾ ਸਿੱਖ ਪੰਥ ਦੇ ਲਈ ਜਿਹੜਾ ਹੈ ਅਮਰ ਇਤਿਹਾਸ ਹੋਵੇ।
ਹੂੰ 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 ਹੂੰ
ਤੇ ਉਹ ਜਿਹੜਾ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇੱਕ ਮਹਾਨ ਸ਼ਖਸੀਅਤ ਸੀਗੇ।
ਹੂੰ
ਉਹਨਾਂ ਨੇ ਉਹ ਅਮਰ ਸ਼ਹੀਦ ਨੇ ਤੇ ਬੜੀ ਵੱਡੀ ਕੁਰਬਾਨੀ ਉਹਨਾਂ ਨੇ ਕੌਮ ਲਈ ਕੀਤੀ। ਤੇ ਫਿਰ ਭਾਈ ਜਸਵੀਰ ਸਿੰਘ ਰੋਡੇ ਦੇ ਪਿਤਾ ਜਗੀਰ ਸਿੰਘ, ਉਹਨਾਂ ਨੇ ਬੜੀ ਵੱਡੀ ਸ਼ਹਾਦਤ ਦਿੱਤੀ ਸੀ ਯੁੱਧ ਦੇ ਮੈਦਾਨ 'ਚ।
ਹੂੰ ਹੂੰ ਜੀ।
ਤੇ ਉਹ ਉਹਨਾਂ ਦੇ ਜਿਹੜੇ ਭਾਈ ਸੀ ਸਵਰਨ ਸਿੰਘ, ਉਹਨਾਂ ਨੇ ਅਕਾਲ ਤਖਤ ਦੀ ਰੱਖਿਆ ਕਰਦੇ ਹੋਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਉੱਥੇ ਸ਼ਹਾਦਤ ਦਿੱਤੀ ਸੀ।
ਹੂੰ ਜੀ।
ਤੇ ਉਹਨਾਂ ਦੇ ਦੂਸਰੇ ਭਾਈ ਲਖਵੀਰ ਸਿੰਘ ਰੋਡੇ ਜਿਹੜੇ ਹੈ, ਉਹ ਹੁਣੇ ਪਾਕਿਸਤਾਨ ਦੇ ਵਿੱਚ ਉਹਨਾਂ ਨੇ ਅੰਤਮ ਸਾਹ ਲਏ ਨੇ ਤੇ ਉਹਨਾਂ ਨੇ ਜਲਾਵਤਨੀ ਵੀ ਕੱਟੀ ਹੈ ਤੇ ਬੜੀ ਵੱਡੀ ਉਹਨਾਂ ਨੇ ਸੰਘਰਸ਼ ਜਿਹੜਾ ਹੈਗਾ ਉਹ ਖਾਲਸਾ ਪੰਥ ਦੇ ਲਈ ਲੜਿਆ।
ਹੂੰ ਹੂੰ ਹੂੰ
ਤੇ ਖੁਦ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ। ਉਹਨਾਂ ਨੂੰ ਥਾਈਲੈਂਡ ਦੇ ਵਿੱਚ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਫਿਰ ਦਿੱਲੀ ਲਿਆਂਦਾ ਗਿਆ ਸੀ ਤੇ ਤਿਹਾੜ ਜੇਲ੍ਹ ਦੇ ਵਿੱਚ ਉਹਨਾਂ ਨੇ ਲੰਬੀ ਜੇਲ੍ਹ ਯਾਤਰਾ ਵੀ ਕੀਤੀ ਹੈ ਤੇ ਬੜੇ ਸੰਘਰਸ਼ਮਈ ਇਤਿਹਾਸ ਦੇ ਉਹ ਹਿੱਸੇ ਨੇ।
ਹੂੰ ਹੂੰ
ਤੇ ਉਸ ਤੋਂ ਇਲਾਵਾ ਉਹ ਉਹਨਾਂ ਦਾ ਜਿਹੜਾ ਹੈ ਉਹ ਚਿੰਤਕ ਵੀ ਨੇ ਪੰਥ ਦੇ, ਬੜਾ ਅਧਿਐਨ ਹੈ ਤੇ ਉਹਨਾਂ ਨੂੰ ਸਾਰੀ ਬਾਣੀ ਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਤੇ ਹੋਰ ਸਾਰੇ ਜਿਹੜੇ ਨੇ ਗ੍ਰੰਥ ਉਹਨਾਂ ਦਾ ਬਹੁਤ ਚੰਗੀ ਤਰ੍ਹਾਂ ਅਧਿਐਨ ਕੀਤਾ ਹੋਇਆ ਤੇ ਚੰਗੇ ਬੁਲਾਰੇ ਨੇ ਤੇ ਬੁਲਾਰੇ ਦੇ ਤੌਰ ਤੇ ਉਹ ਸਿੱਖੀ ਦੇ ਫਲਸਫੇ ਤੇ ਸਿੱਖੀ ਇਤਿਹਾਸ ਤੇ ਵਧੀਆ ਚਾਨਣਾ ਪਾਉਂਦੇ ਨੇ।
ਹੂੰ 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 ਜੀ।
ਤੇ ਅਜਿਹੀ ਹਾਲਤ ਦੇ ਵਿੱਚ ਉਹਨਾਂ ਨੂੰ ਰਾਜਨੀਤੀ ਦਾ ਬਹੁਤ ਵੱਡਾ ਤਜਰਬਾ ਹੈ, ਕਿਉਂਕਿ ਉਹਨਾਂ ਬਾਬਾ ਜੋਗਿੰਦਰ ਸਿੰਘ ਜਿਹੜੇ ਸੀਗੇ ਉਹਨਾਂ ਦੇ ਦਾਦਾ ਜੀ ਸੀ ਬਾਬਾ ਜੋਗਿੰਦਰ ਸਿੰਘ, ਜਿਨ੍ਹਾਂ ਨੇ 10 ਸੀਟਾਂ ਜਿੱਤੀਆਂ ਸੀ ਜਦੋਂ ਉਹ ਅਕਾਲੀ ਦਲ ਦੇ ਪ੍ਰਧਾਨ ਸੀਗੇ 1999 ਵਿੱਚ, 13 ਚੋਂ 10 ਸੀਟਾਂ ਲੋਕ ਸਭਾ ਦੀਆਂ, ਤੇ ਉਹਨਾਂ ਦੀ ਸਰਪ੍ਰਸਤੀ ਹਾਸਲ ਸੀ ਤੇ ਉਹ ਸਾਰੀਆਂ ਗੱਲਾਂ ਦੇ ਵਿੱਚ ਮੁਕੰਮਲ ਤੌਰ ਤੇ ਨਿਪੁੰਨ ਨੇ।
ਹੂੰ ਜੀ। ਹੂੰ
ਤੇ ਬਾਕੀ ਜਦੋਂ ਸਿਆਸਤ, ਸਿੱਖ ਸਿਆਸਤ ਚੱਲਣੀ ਹੈ, ਸਿੱਖ ਸਿਆਸਤ ਚਲਾਉਣੀ ਹੈ, ਤਾਂ ਉਹਦੇ ਵਿੱਚ ਰੋਡੇ ਦਾ ਜਿਹੜਾ ਹਮੇਸ਼ਾ ਹੀ ਸਨਮਾਨਯੋਗ ਸਥਾਨ ਰਹੇਗਾ, ਕਿਉਂਕਿ ਰੋਡੇ ਜਿਹੜੀ ਆ ਉਹ ਸ਼ਹਾਦਤ ਦੀ ਧਰਤੀ ਹੈ ਤੇ ਖਾਲਸਾ ਪੰਥ ਦੇ ਵਿੱਚ ਉਹ ਨਿਵੇਕਲੀ ਥਾਂ ਰੱਖਦੀ ਹੈ।
ਹੂੰ ਜੀ। ਹੂੰ ਹੂੰ। ਅੱਛਾ ਖਾਲਸਾ ਜੀ, ਮੈਂ ਇਹ ਪੁੱਛਣਾ ਚਾਹੁੰਦਾ ਕਿਉਂਕਿ ਇਹ ਨਾਮ ਅਚਾਨਕ ਹੀ ਆ ਗਿਆ। ਇਸ ਤੋਂ ਪਹਿਲਾਂ ਸਰਬਜੀਤ ਸਿੰਘ ਖਾਲਸਾ ਦਾ ਨਾਮ ਸੀ, ਉਹਨਾਂ ਦੇ ਨਾਲ ਨਾਲ ਭਾਈ amritpalsingh ਦਾ ਨਾਮ ਸੀ, ਅਚਾਨਕ ਭਾਈ ਰੋਡੇ ਦਾ ਨਾਮ ਆ ਗਿਆ। ਇਹ ਕਿਸ ਤਰ੍ਹਾਂ ਅਚਾਨਕ ਬਦਲਾਅ ਹੋਇਆ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਸੀਗਾ ਤੇ ਸਿੰਘ ਸਾਹਿਬ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਚੱਲ ਰਿਹਾ ਸੀ, ਪਰੰਤੂ ਹੁਣ ਖਲਾਅ ਦੇਖੋ ਐਸਾ ਆ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਬੜੀ ਸਨਮਾਨਯੋਗ ਹਸਤੀ ਨੇ, ਉਹ ਉੱਥੇ ਗਏ ਮਸਤੂਆਣਾ ਸਾਹਿਬ, ਤੇ ਮਸਤੂਆਣਾ ਸਾਹਿਬ ਦਾ ਇੱਕ ਟਰਸਟ ਹੈ ਜਿਹੜਾ ਸੁਖਦੇਵ ਸਿੰਘ ਢੀਂਡਸਾ ਉਹਦੇ ਚੇਅਰਮੈਨ ਨੇ ਤੇ ਸਰਦਾਰ ਜਸਵੰਤ ਸਿੰਘ ਖਹਿਰਾ ਉਹਦੇ ਜਨਰਲ ਸਕੱਤਰ ਨੇ, ਤੇ ਉੱਥੇ ਉਹਨਾਂ ਦਾ ਪਹਿਲਾਂ ਗਿਣੇ ਮਿਥੇ ਤਰੀਕੇ ਦੇ ਨਾਲ ਉੱਥੇ ਸਨਮਾਨ ਕੀਤਾ ਗਿਆ ਤੇ ਸਨਮਾਨ ਦੇ ਵਿੱਚ ਬਹੁਤ ਕੁਛ ਕਿਹਾ ਗਿਆ ਤੇ ਉੱਥੇ ਇਹਨਾਂ ਨੇ ਕਿਹਾ ਕਿ ਕੀ ਕਹਿੰਦੇ ਅਸੀਂ ਵੀ ਇਹਨਾਂ ਦੇ ਨਾਲ ਸ਼ਾਮਲ ਹੋਣਾ ਤੇ ਇਹਨਾਂ ਨੂੰ ਪੂਰੀ ਜਿਹੜੀ ਹੈ ਉਹ ਆਸ਼ੀਰਵਾਦ ਦਿੱਤਾ ਗਿਆ।
ਹੂੰ ਹੂੰ ਜੀ ਹੂੰ ਜੀ ਜੀ ਹੂੰ ਹੂੰ
ਤੇ ਉਹ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਗਿਆ ਕਿ ਜੇ ਕਿਸੇ ਤੋਂ ਬਿਨਾਂ ਪੁੱਛੇ, ਕਿਸੇ ਤੋਂ ਕੋਈ ਗੱਲ ਕਰੇ ਤੇ ਉਹ ਬਾਦਲ ਦਲ ਨੂੰ ਹੀ ਜਿਹੜਾ ਹੈਗਾ, ਜਿਹੜਾ ਪਿਛਲਾ ਬਾਦਲ ਦਲ ਹੈ ਉਸ ਨੂੰ ਹੀ ਨਵੇਂ ਅਕਾਲੀ ਦਲ ਦਾ ਰੂਪ ਦੇ ਦਿੱਤਾ ਜਾਵੇ।
ਹੂੰ ਹੂੰ
ਦੇਖੋ, ਇੱਕ ਬੰਦਾ ਹੀ ਸਭ ਕੁਝ ਕਰਦਾ ਰਹੇ। ਭਾਈ ਅੰਮ੍ਰਿਤਪਾਲ ਸਿੰਘ ਤਾਂ ਹੁਣ ਜੇਲ੍ਹ ਵਿੱਚ ਨੇ ਤੇ ਜਦ ਨੂੰ ਉਹ ਜੇਲ੍ਹ ਤੋਂ ਬਾਹਰ ਆਉਣਗੇ ਇਹਨਾਂ ਨੇ ਨਵਾਂ ਹੀ ਬਣਾ ਦੇਣਾ ਸਾਰਾ ਢਾਂਚਾ।
ਜੀ ਹੂੰ
ਉਹਦੇ ਵਿੱਚ ਖਲਾਅ ਦੇ ਵਿੱਚ ਅਸੀਂ ਜਿਹੜਾ ਹੈ ਉਸ ਦੇ ਵਿੱਚ ਕੌਮ ਦਾ ਇੱਕ ਲੀਡਰ ਪ੍ਰਧਾਨ ਅਕਾਲੀ ਦਲ ਦਾ ਹਰ ਹਾਲਤ ਵਿੱਚ ਚਾਹੀਦਾ, ਅਸਥਾਈ ਨਹੀਂ ਸਥਾਈ ਪ੍ਰਧਾਨ ਚਾਹੀਦਾ।
ਹੂੰ ਹੂੰ ਹੂੰ
ਤੇ ਉਹਦੇ ਲਈ ਫਿਰ ਇਹ ਹਾਲਾਤ ਜਿਹੜੇ ਹੈ ਇਸ ਗੱਲ ਨੇ ਪੈਦਾ ਕੀਤੇ ਤੇ ਇਸ ਦੇ ਲਈ ਜਿਹੜਾ ਹੈਗਾ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦਾ ਨਾਮ ਤਜਵੀਜ਼ ਹੋਇਆ।
ਹੂੰ ਹੂੰ ਅੱਛਾ ਖਾਲਸਾ ਜੀ, ਇਹ ਵੀ ਇੱਕ ਗੱਲ ਸੀ ਕਿਉਂਕਿ ਜਦੋਂ ਸਰਬਜੀਤ ਸਿੰਘ ਖਾਲਸਾ ਦੇ ਨੂੰ ਇਹ ਪੁੱਛਿਆ ਜਾਂਦਾ ਸੀਗਾ, ਐਮਪੀ ਸਰਬਜੀਤ ਸਿੰਘ ਖਾਲਸਾ ਹਰ ਵਾਰੀ ਇਹ ਗੱਲ ਕਰਦੇ ਸੀ ਕਿ ਜੇ ਕੌਮ ਇਜਾਜ਼ਤ ਦਊਗੀ, ਜੇ ਜ਼ਿੰਮੇਵਾਰੀ ਪਾਊਗੀ ਤੇ ਮੈਂ ਜ਼ਰੂਰ ਕਰਾਂਗਾ ਔਰ ਨਾਲ ਭਾਈ ਅੰਮ੍ਰਿਤਪਾਲ ਸਿੰਘ ਮੇਰੇ ਰਹਿਣਗੇ, ਮਤਲਬ ਮੇਰੀ ਮਦਦ ਕਰਨਗੇ। ਫਿਰ ਉਹ ਸਾਰੀ ਗੱਲ ਹੁਣ ਧਰੀ ਧਰਾਈ ਰਹਿ ਗਈ।
ਨਹੀਂ, ਦੇਖੋ ਗੱਲ ਤਾਂ ਇਹ ਹੈ ਨਾ ਜੀ, ਜੋ ਉਹ ਗੱਲ ਹੋਵੇ ਤਾਂ ਸਹੀ, ਕਦੋਂ ਹੋਊਗੀ, ਕਦੋਂ ਕਰੀ ਜਾਊਗੀ ਉਹ ਗੱਲ ਜਿਹੜੀ ਹੈ।
ਹੂੰ
ਗੱਲ ਤਾਂ ਹੁਣ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਆਪਾਂ ਇੰਨਾ ਚਿਰ ਦੇ ਲਈ ਖੁੱਲ੍ਹਾ ਤਾਂ ਨਹੀਂ ਨਾ ਛੱਡ ਸਕਦੇ ਬਈ ਉਸ ਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਕੋਈ ਜਿਹੜਾ ਇੱਕ ਬੰਦਾ ਹੀ ਆ ਕੇ ਕੁਛ ਕਹੀ ਜਾਵੇ, ਕੋਈ ਦੂਜਾ ਬੰਦਾ ਜਾ ਕੇ ਕੁਛ ਕਹੀ ਜਾਵੇ ਤੇ ਤੀਜਾ ਬੰਦਾ ਆ ਕੇ ਕੁਛ ਕਹੇ, ਤਾਂ ਉਹ ਤਾਂ ਫਿਰ ਜਿਹੜੀ ਹੈਗੀ ਹੈ ਉਹ ਜਿਹੜੀ ਸ਼ੁਰੂ ਕਰਨਾ ਹੀ ਪਊਗਾ।
ਜੀ ਹੂੰ ਹੂੰ ਜੀ
ਦੇਖੋ, ਸਰਦਾਰ ਸਰਬਜੀਤ ਸਿੰਘ ਇੱਕ ਬਹੁਤ ਵੱਡੀ ਸ਼ਖਸੀਅਤ ਹੈ, ਸਨਮਾਨਯੋਗ ਸ਼ਖਸੀਅਤ ਹੈ, ਉਹ ਐਮਪੀ ਵੀ ਨੇ, ਪਰੰਤੂ ਜਿਹੜੀ ਕੌਮ ਦੀ ਅਗਵਾਈ ਹੈ, ਉਹ ਜਿਹੜੀ ਅਕਾਲੀ ਦਲ ਦੀ ਅਗਵਾਈ ਹੈ, ਉਹ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਨੇ ਕਰਨੀ ਹੈ।
ਹੂੰ ਹੂੰ ਹੂੰ
ਉਹ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਨੇ।
ਹੂੰ।
Subscribe to One India channel and never miss an update.